ਸਰਵਣ ਸਿੰਘ ਪੰਧੇਰ ਇਸ ਵੇਲੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ 20ਵੇਂ ਦਿਨ ਵਿੱਚ ਆਪਣਾ ਮਰਨ ਵਰਤ ਪਹੁੰਚਿਆ ਹੈਗਾ। ਪੰਜਾਬੀਓ, ਜੇ ਲੜਾਈ ਜਿੱਤਣਾ ਚਾਹੁੰਦੇ ਆ ਨਾ ਆਪਾਂ, ਇੱਕ ਤਾਂ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੀਏ, ਬਾਰਡਰ ਮੱਲੀਏ, ਤਿੰਨ ਬਾਰਡਰਾਂ ਤੇ ਮੋਰਚਾ ਚੱਲ ਰਿਹਾ। ਦੂਸਰਾ ਜਿਹੜਾ 18 ਤਰੀਕ ਨੂੰ ਰੇਲ ਰੋਕੋ ਆ ਨਾ, 13,000 ਦੇ 13,000 ਪਿੰਡ ਜਿੱਥੇ ਵੀ ਰੇਲ ਲੱਗਦੀ ਹੈਗੀ ਹੈ ਤੁਹਾਨੂੰ, ਜੇ ਲੱਖਾਂ ਲੋਕ, 4-5 ਲੱਖ ਲੋਕ ਨਿਕਲ ਆਏ ਰੇਲਾਂ ਤੇ, ਇਹਦਾ ਰਿਜ਼ਲਟ ਕੁਝ ਦੇਖੋ ਮੋਦੀ ਸਰਕਾਰ ਕਿਵੇਂ ਹਿਲਦੀ ਹੈਗੀ। ਜਿੱਥੇ ਤੁਹਾਨੂੰ ਤੁਹਾਡੇ ਪਿੰਡ ਦੇ ਲਾਗੇ ਰੇਲ ਲਾਈਨ ਲੱਗਦੀ ਹੈ, ਉੱਥੇ ਫਾਟਕ ਦੇਖਿਓ ਤੇ ਰੇਲ ਦਾ ਸਟੇਸ਼ਨ ਦੇਖਿਓ। 3 ਘੰਟੇ 12 ਤੋਂ 3 ਵਜੇ ਤੱਕ ਰੇਲਾਂ ਤੇ ਪਰਿਵਾਰਾਂ ਸਮੇਤ ਆ ਜਾਓ। ਕਿਸਾਨ, ਮਜ਼ਦੂਰ, ਨੌਜਵਾਨ, ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਵਾ, ਜਿਹੜੇ ਪਿੰਡਾਂ ਦੇ ਯੂਥ ਕਲੱਬ ਐ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ, ਤੁਸੀਂ ਦੇਖਿਓ 18 ਦਾ ਰੇਲ ਰੋਕੋ ਅੰਦੋਲਨ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ। ਔਰ ਇਹ ਤੋਂ ਅਗਾਂਹ ਕੱਲ੍ਹ ਪੂਰੇ ਹੋਰਨਾਂ ਸੂਬਿਆਂ ਦੇ ਵਿੱਚ ਸਾਡਾ ਟਰੈਕਟਰ ਮਾਰਚ ਹੈਗਾ ਵਾ। ਸਰਵਣ ਸਿੰਘ ਪੰਧੇਰ ਇਸ ਵੇਲੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ 20ਵੇਂ ਦਿਨ ਵਿੱਚ ਆਪਣਾ ਮਰਨ ਵਰਤ ਪਹੁੰਚਿਆ ਹੈਗਾ। ਪੰਜਾਬੀਓ, ਜੇ ਲੜਾਈ ਜਿੱਤਣਾ ਚਾਹੁੰਦੇ ਆ ਨਾ ਆਪਾਂ, ਇੱਕ ਤਾਂ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੀਏ, ਬਾਰਡਰ ਮੱਲੀਏ, ਤਿੰਨ ਬਾਰਡਰਾਂ ਤੇ ਮੋਰਚਾ ਚੱਲ ਰਿਹਾ। ਦੂਸਰਾ ਜਿਹੜਾ 18 ਤਰੀਕ ਨੂੰ ਰੇਲ ਰੋਕੋ ਆ ਨਾ, 13,000 ਦੇ 13,000 ਪਿੰਡ ਜਿੱਥੇ ਵੀ ਰੇਲ ਲੱਗਦੀ ਹੈਗੀ ਹੈ ਤੁਹਾਨੂੰ, ਜੇ ਲੱਖਾਂ ਲੋਕ, 4-5 ਲੱਖ ਲੋਕ ਨਿਕਲ ਆਏ ਰੇਲਾਂ ਤੇ, ਇਹਦਾ ਰਿਜ਼ਲਟ ਕੁਝ ਦੇਖੋ ਮੋਦੀ ਸਰਕਾਰ ਕਿਵੇਂ ਹਿਲਦੀ ਹੈਗੀ। ਜਿੱਥੇ ਤੁਹਾਨੂੰ ਤੁਹਾਡੇ ਪਿੰਡ ਦੇ ਲਾਗੇ ਰੇਲ ਲਾਈਨ ਲੱਗਦੀ ਹੈ, ਉੱਥੇ ਫਾਟਕ ਦੇਖਿਓ ਤੇ ਰੇਲ ਦਾ ਸਟੇਸ਼ਨ ਦੇਖਿਓ। 3 ਘੰਟੇ 12 ਤੋਂ 3 ਵਜੇ ਤੱਕ ਰੇਲਾਂ ਤੇ ਪਰਿਵਾਰਾਂ ਸਮੇਤ ਆ ਜਾਓ। ਕਿਸਾਨ, ਮਜ਼ਦੂਰ, ਨੌਜਵਾਨ, ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਵਾ, ਜਿਹੜੇ ਪਿੰਡਾਂ ਦੇ ਯੂਥ ਕਲੱਬ ਐ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ, ਤੁਸੀਂ ਦੇਖਿਓ 18 ਦਾ ਰੇਲ ਰੋਕੋ ਅੰਦੋਲਨ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ। ਔਰ ਇਹ ਤੋਂ ਅਗਾਂਹ ਕੱਲ੍ਹ ਪੂਰੇ ਹੋਰਨਾਂ ਸੂਬਿਆਂ ਦੇ ਵਿੱਚ ਸਾਡਾ ਟਰੈਕਟਰ ਮਾਰਚ ਹੈਗਾ ਵਾ। ਸਰਵਣ ਸਿੰਘ ਪੰਧੇਰ ਇਸ ਵੇਲੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ 20ਵੇਂ ਦਿਨ ਵਿੱਚ ਆਪਣਾ ਮਰਨ ਵਰਤ ਪਹੁੰਚਿਆ ਹੈਗਾ। ਪੰਜਾਬੀਓ, ਜੇ ਲੜਾਈ ਜਿੱਤਣਾ ਚਾਹੁੰਦੇ ਆ ਨਾ ਆਪਾਂ, ਇੱਕ ਤਾਂ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੀਏ, ਬਾਰਡਰ ਮੱਲੀਏ, ਤਿੰਨ ਬਾਰਡਰਾਂ ਤੇ ਮੋਰਚਾ ਚੱਲ ਰਿਹਾ। ਦੂਸਰਾ ਜਿਹੜਾ 18 ਤਰੀਕ ਨੂੰ ਰੇਲ ਰੋਕੋ ਆ ਨਾ, 13,000 ਦੇ 13,000 ਪਿੰਡ ਜਿੱਥੇ ਵੀ ਰੇਲ ਲੱਗਦੀ ਹੈਗੀ ਹੈ ਤੁਹਾਨੂੰ, ਜੇ ਲੱਖਾਂ ਲੋਕ, 4-5 ਲੱਖ ਲੋਕ ਨਿਕਲ ਆਏ ਰੇਲਾਂ ਤੇ, ਇਹਦਾ ਰਿਜ਼ਲਟ ਕੁਝ ਦੇਖੋ ਮੋਦੀ ਸਰਕਾਰ ਕਿਵੇਂ ਹਿਲਦੀ ਹੈਗੀ। ਜਿੱਥੇ ਤੁਹਾਨੂੰ ਤੁਹਾਡੇ ਪਿੰਡ ਦੇ ਲਾਗੇ ਰੇਲ ਲਾਈਨ ਲੱਗਦੀ ਹੈ, ਉੱਥੇ ਫਾਟਕ ਦੇਖਿਓ ਤੇ ਰੇਲ ਦਾ ਸਟੇਸ਼ਨ ਦੇਖਿਓ। 3 ਘੰਟੇ 12 ਤੋਂ 3 ਵਜੇ ਤੱਕ ਰੇਲਾਂ ਤੇ ਪਰਿਵਾਰਾਂ ਸਮੇਤ ਆ ਜਾਓ। ਕਿਸਾਨ, ਮਜ਼ਦੂਰ, ਨੌਜਵਾਨ, ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਵਾ, ਜਿਹੜੇ ਪਿੰਡਾਂ ਦੇ ਯੂਥ ਕਲੱਬ ਐ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ, ਤੁਸੀਂ ਦੇਖਿਓ 18 ਦਾ ਰੇਲ ਰੋਕੋ ਅੰਦੋਲਨ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ। ਔਰ ਇਹ ਤੋਂ ਅਗਾਂਹ ਕੱਲ੍ਹ ਪੂਰੇ ਹੋਰਨਾਂ ਸੂਬਿਆਂ ਦੇ ਵਿੱਚ ਸਾਡਾ ਟਰੈਕਟਰ ਮਾਰਚ ਹੈਗਾ ਵਾ।